ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰਸ਼ਾ ਛੀਨਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਤੇ ਅੱਡਾ ਕੁੱਕੜਾਂ ਵਾਲਾ ਵੀਰ ਜੀ ਨਾਲ ਹੀ ਲੱਗਦਾ, ਤੇ ਰਾਜਾ ਸਾਂਸੀ ਵੀ ਲੱਗ ਗਈ ਜਿਹੜਾ ਬਿਲਕੁਲ ਜਿੱਥੇ ਇੰਟਰਨੈਸ਼ਨਲ ਏਅਰਪੋਰਟ ਆ, ਏਅਰਪੋਰਟ ਦੇ ਲਾਗੇ ਹੀ ਜਿਹੜਾ, ਬਹੁਤੀ ਦੂਰ ਨਹੀਂ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ। ਤੇ ਪਹਿਲੀ ਵੀਡੀਓ ਆਪਣੀ ਇਸ ਘਰ ਦੇ ਵਿੱਚੋਂ, ਤੇ ਰੇਟ ਕਹਿੰਦੇ ਕਿ ਬਿਲਕੁਲ ਨਾਰਮਲੀ ਕਰਨੇ ਆ। ਬਾਕੀ ਤੁਸੀਂ ਵੀਡੀਓ ਵੇਖਿਓ ਜਰੂਰ, ਛੋਟੇ ਛੋਟੇ ਭਾਈ ਜਿਹੜੇ ਤੁਹਾਨੂੰ ਸਾਰੇ ਦਿਖਾਉਣੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਤੇ ਵੀਰ ਜੀ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਵੀਰ ਜੀ ਹਰਮਨਜੀਤ ਸਿੰਘ,
ਹਾਂਜੀ,
ਅੱਡਾ ਕੁੱਕੜਾਂ ਵਾਲਾ ਤੇ ਪਿੰਡ ਹਰਸ਼ਾ ਜੀ ਤੇ ਹਾਂਜੀ, ਤੇ ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਅਜਨਾਲਾ।
ਠੀਕ ਠੀਕ ਹੈ, ਠੀਕ ਹੈ ਜੀ।
ਹਾਂਜੀ, ਏਅਰਪੋਰਟ ਵੀ ਲਾਗੇ।
ਤੇ ਏਅਰਪੋਰਟ ਵੀ ਲਾਗੇ ਹੀ ਹੈ ਹਨਾ?
ਹਾਂਜੀ,
ਠੀਕ ਹੈ। ਤੇ ਫੋਨ ਨੰਬਰ ਵੀ ਬੋਲਦਾ।
ਅਠਾਨਵੇਂ ਇੱਕ ਪੰਤਾਲੀ ਇਕੱਤੀ ਚਾਰ ਛਿਆਲੀ।
ਠੀਕ ਹੈ ਜੀ।
ਹਾਂਜੀ,
ਤੇ ਚਾਰ ਮੱਝ, ਤਿੰਨ ਮੱਝਾਂ ਤੇ ਇੱਕ ਗਾਂ ਹਨਾ?
ਇਹ ਇੱਕ ਗਾਂ, ਹਾਂਜੀ, ਚਾਰ ਡੰਗਰ ਨੇ।
ਠੀਕ ਹੈ। ਤੇ ਵੀਡੀਓ ਪਹਿਲੀ ਆ ਆਪਣੀ, ਤੇ ਕੰਮ ਵਪਾਰ ਦਾ ਹੀ ਆ?
ਹਾਂਜੀ, ਪਹਿਲੀ ਵੀਡੀਓ ਜੀ। ਹਾਂਜੀ, ਵਪਾਰ ਦਾ ਹੀ।
ਠੀਕ ਹੈ। ਤੇ ਚਲੋ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਮੱਝ ਬੱਝੀ ਆ, ਕਿੰਨਾ ਉਹਦੇ ਕੋਲ ਦੁੱਧ?
ਹਾਂਜੀ, ਦੁੱਧ ਵੀਰ ਜੀ ਅੱਠ ਕਿਲੋ ਹੋਊਗਾ, ਆਪਾਂ ਸੱਤਾਂ ਕਿਲੋ ਦੀ ਗਰੰਟੀ ਦੇਣੀ ਆ, ਕਿਉਂਕਿ ਪਹਿਲੀ ਵੀਡੀਓ ਆਪਣੀ।
ਅੱਛਾ, ਠੀਕ ਆ।
ਹਾਂਜੀ,
ਤੇ ਬੱਚਾ ਹੈਗਾ ਉਹਦਾ?
ਨਹੀਂ ਬੱਚਾ ਨਹੀਂ ਹੈਗਾ ਤੇ ਦੋਵੇਂ ਟਾਈਮ ਪਹਾੜੇ ਤੇ ਮਿਲਦੀ ਆ।
ਅੱਛਾ, ਉਹਦਾ ਬੱਚਾ। ਅੱਛਾ, ਖੋਲੋ ਹਾਂ ਫਿਰ ਤੋਰ ਦਈਏ।
ਹਾਂਜੀ,
ਹਾਂ, ਦੇਖ ਸਕਦੇ ਜੀ ਕੱਦ ਕਾਠ ਉਸ ਤਰ੍ਹਾਂ ਦਾ, ਚਲੋ ਠੀਕ ਆ। ਤੇ ਦੁੱਧ ਜਿਹੜਾ ਵਾ ਇਹਦੇ ਕੋਲ ਕਹਿੰਦੇ ਕਿ ਸੱਤ ਕਿੱਲੋ ਜਿਹੜਾ ਕਹਿੰਦੇ ਕਿ ਪੱਕਾ ਹੈਗਾ ਵਾ। ਬਾਕੀ ਤੁਸੀਂ ਆਪਣੀ ਚਵਾਈ ਕਰਕੇ ਖੜਨੀ। ਬਾਕੀ ਬਾਰਿਸ਼ ਬੁਰਿਸ਼ ਦਾ ਮੌਸਮ ਹੈ, ਅੱਜ ਮੀਂਹ ਮੂੰਹ ਕਾਫੀ ਪੈ ਗਿਆ। ਆਹ ਹਵਾਨਾ ਇਹ ਤਾਂ ਦੇਖ ਸਕਦੇ ਕਰੀ ਲਾਗੇ ਤੋਂ, ਥੋੜਾ ਡਰਦੀ ਆ।
ਆਜੋ ਉੱਪਰ ਉੱਪਰ ਕਰ
ਉਹ ਥਣਾਂ ਦਾ ਸਾਈਜ਼ ਗੈਪ ਵੀ ਦੇਖ ਸਕਦੇ। ਤੇ ਕਿੰਨਾ ਫਿਰ ਮੁੱਲ ਵੀਰ ਜੀ ਰੱਖਣਾ ਇਹਦਾ ਆਪਾਂ?
ਵੀਰ ਜੀ, ਮੁੱਲ ਜਾਇਜ਼ ਹੀ ਆ, ਪੰਜਾਹ ਕਰ ਦਈਏ,
ਕਿੰਨਾ ਵਿੱਚੋਂ ਕਰ ਦਈਏ ਕਿ ਮਾਨਤਾਨ?
ਤਿੰਨ ਹਜ਼ਾਰ ਵੀਰ ਜੀ ਮਾਨ ਕਰ ਦਾਂਗੇ, ਸੰਤਾਲੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਸੰਤਾਲੀ ਹਜ਼ਾਰ ਦੀ ਦੇ।
ਹਾਂਜੀ, ਭਾਵੇਂ ਦੋ ਟਾਈਮ ਚੋਵੇ, ਭਾਵੇਂ ਤਿੰਨ ਟਾਈਮ ਚੋਵੇ, ਆਪਣੇ ਮਾਨ ਕੇ ਦੋਵੇਂ ਟਾਈਮ ਪਹਾੜੇ ਤੇ ਮਿਲੂਗੀ, ਚੋਣ ਇੱਕ ਨੰਬਰ ਹੋਊ।
ਅੱਛਾ, ਠੀਕ ਆ।
ਹਾਂਜੀ, ਚਲੋ ਕੋਈ ਉਹ ਥੋੜੀ ਬਹੁਤੀ ਹੋ ਜੂ ਮਾਨ ਤਾਨ ਥੋੜਾ ਬਹੁਤ।
ਤੇ ਬਾਕੀ ਚਲੋ ਕੋਈ ਫੋਨ ਲਾਵੇ ਇੱਕ ਵਾਰੀ ਹਨਾ, ਮਾਨਤਾਨ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ,
ਠੀਕ ਹੈ। ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹਦਾ ਬੱਚਾ ਹੈਗਾ ਜੀ?
ਆਹ ਦੂਜੇ ਨੰਬਰ ਇਹਦਾ ਵੀਰ ਜੀ ਕੱਟਾ ਜੇ ਮਗਰ, ਦੋਵੇਂ ਢਾਈ ਮਹੀਨੇ ਵਾਲੇ ਹੈ।
ਅੱਛਾ, ਇਹਦੇ ਮਗਰ ਠੀਕ, ਥੋੜਾ ਉੱਚਾ ਹੈਗਾ, ਉੱਚੇ ਬੱਚੇ ਦੀ ਆ।
ਹਾਂਜੀ, ਬੱਚਾ ਉੱਚਾ ਥੋੜ੍ਹਾ।
ਆਹ ਕੱਟਾ ਜਿਹੜਾ ਬੈਠਾ ਜਿਹੜਾ। ਤੇ ਆ ਕੱਟੀ ਵੀ ਵੇਚ ਦੇਣੀ ਉਸ ਤਰ੍ਹਾਂ ਵੀਰ ਜੀ?
ਹਾਂਜੀ ਵੀਰ ਜੀ, ਕੱਟੀ ਵੇਚਣੀ ਜੀ।
ਅੱਛਾ, ਇਹ ਵੀ ਕੱਟੀ ਵੀ ਵੇਚ ਦੇਣੀ। ਇਹਦੇ ਬਾਰੇ ਵੀ ਕਿਸੇ ਨੇ ਪੁੱਛਣਾ ਹੋਵੇ ਪੁੱਛ ਲੈ ਫੋਨ ਕਰਕੇ। ਇਹਦਾ ਵੀ ਛੋਟਾ ਆ ਤੇ ਦੇਖ ਸਕਦੇ ਸਿੰਗ ਜਿਹੜਾ ਮੋੜਨਾ ਇਹਨੇ ਥੋੜਾ ਥੋੜਾ ਘੁਮਾਉਣਾ ਸ਼ੁਰੂ ਕਰਤਾ ਵਾ। ਤੇ ਇਹਦੇ ਕੋਲ ਝੋਟੀ ਕੋਲ ਕਿੰਨਾ ਦੁੱਧ ਵੀਰ ਜੀ?
ਦੁੱਧ ਵੀਰ ਜੀ ਸੱਤ ਕਿਲੋ ਹੋਊਗਾ, ਆਪਾਂ ਛੇ ਕਿਲੋ ਦੀ ਗਰੰਟੀ ਦੇਣੀ ਆ।
ਤੇ ਮਿਲਦੀ ਕੱਟੇ ਤੇ ਦੋਵੇਂ ਟਾਈਮ?
ਭਾਵੇਂ ਕੱਟੇ ਤੇ ਚੋਲੇ, ਭਾਵੇਂ ਏਦਾਂ ਥਾਪੀ ਮਾਰ ਕੇ ਵਾਹੇ ਕੋਈ ਥੱਲੇ ਦੇ, ਏਦਾਂ ਹੀ ਧਾਰ ਲਓਗੇ।
ਠੀਕ ਆ, ਠੀਕ ਆ।
ਹਾਂਜੀ
ਇਸ ਤਰ੍ਹਾਂ ਹੀ ਜਿਹੜਾ ਵਾ ਧਾਰ ਤੇ ਆ।
ਹਾਂਜੀ,
ਤੇ ਥਣ ਇਹਦੇ ਵੀ ਦੇਖ ਸਕਦੇ ਆ ਚੰਗੇ ਗੈਪ ਤੇ ਆ, ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਖੋਲ ਦੋ ਵੀਰ ਜੀ, ਤੋਰ ਦੀ ਇਹਨੂੰ।
ਬਾਕੀ ਉਸ ਤਰ੍ਹਾਂ ਸੋਹਣੀ ਝੋਟੀ ਆ। ਇਹ ਆ ਕਿ ਚਲੋ ਹੁਣ ਸੂਈ ਨੂੰ ਟਾਈਮ ਹੋ ਗਿਆ ਥੋੜ੍ਹਾ, ਦੁੱਧ ਮੌਕੇ ਤੇ ਜਿਹੜਾ ਛੇ ਲੀਟਰ ਹੀ ਦੱਸਦੇ। ਬਾਕੀ ਅਗਲੇ ਸੂਏ ਨੂੰ ਝੋਟੀ ਚੰਗੀ ਤਿਆਰ ਹੋਊਗੀ। ਉਮੀਦ ਇਹਨੇ ਸੱਜਰ ਨੇ ਵੀ ਦੁੱਧ ਚੰਗਾ ਕੱਢਿਆ ਹੋਣਾ। ਤੇ ਇਹਦਾ ਫਿਰ ਮੁੱਲ ਵੀਰ ਜੀ?
ਵੀਰ ਜੀ ਮੁੱਲ ਸੇਮ ਹੈ, ਇਹਦਾ ਭਾਵੇਂ ਪੰਜਾਹ ਕਰਾ ਲਓ, ਇਹਦਾ ਤਿੰਨ ਹਜ਼ਾਰ ਨਹੀਂ ਮਾਨ ਕਰਦਾ, ਸੰਤਾਲੀ ਹਜ਼ਾਰ ਦੇ ਦਾਂਗੇ।
ਅੱਛਾ ਅੱਛਾ, ਇਹ ਵੀ ਸੰਤਾਲੀ ਹਜ਼ਾਰ ਦੀ ਦੇ।
ਹਾਂਜੀ,
ਠੀਕ ਹੈ, ਚਲੋ ਬਾਕੀ ਕੋ ਫੋਨ ਲਾਵੇ ਇੱਕ ਵਾਰੀ ਹਨਾ।
ਇਹ ਕੋਈ ਨਾ ਛੋਟ ਛਾੜ ਹੋ ਜੂ ਥੋੜੀ ਬਹੁਤੀ।
ਤੇ ਹੁਣ ਇੱਕ ਮੱਝ ਜਿਹੜੀ ਤੁਹਾਡੇ ਮਗਰ ਆ।
ਹਾਂਜੀ, ਇਹ ਵੀ ਦੂਜਾ ਸੂਆ ਝੋਟੀ ਜੀ।
ਅੱਛਾ, ਤੇ ਇਹਦੇ ਕੋਲ ਦੁੱਧ ਕਿੰਨਾ ਜੀ?
ਹਾਂਜੀ, ਦੋ ਛੇ ਕਿਲੋ ਪੰਜਾਂ ਕਿਲੋ ਦੀ ਆਪਣੀ ਗਰੰਟੀ ਹੋਊਗੀ।
ਅੱਛਾ, ਪੰਜ ਕਿਲੋ ਜਿਹੜਾ ਪੱਕਾ ਦੁੱਧ ਹੈਗਾ ਵਾ।
ਹਾਂਜੀ ਹਾਂਜੀ
ਤੋਰ ਦੋ ਫਿਰ ਇਹਨਾਂ ਨੂੰ। ਇਹ ਆ ਕਿ ਚਲੋ ਕਿਸੇ ਦਾ ਘਰ ਦਾ ਚਾਹ ਪਾਣੀ ਦਾ ਸਾਰੀ ਜਾਊਗੀ, ਜਿੰਨਾਂ ਨਾਲ ਇਹ ਹੁੰਦਾ ਕਿ ਘਰ ਦਾ ਮੱਝ ਦਾ ਦੁੱਧ ਹੋਵੇ, ਬਾਜ਼ਾਰੋਂ ਮੁੱਲ ਲਿਆਉਣ ਨਾਲੋਂ ਚੰਗਾ ਜਿਹੜਾ।
ਹਾਂਜੀ ਹਾਂਜੀ ਚੋਣ ਜਾਣ ਬੜੀ ਚੰਗੀ ਜੀ, ਪੋਲੀ ਰੂਆਂ।
ਥੋੜ੍ਹਾ ਡਰਦੀ ਡਰਦੀ ਆ। ਬਾਕੀ ਉਤਰ ਇਹ ਕਿ ਕੱਦ ਕਾਠ ਇਹਦਾ ਚੰਗਾ ਵਾ। ਥੋੜ੍ਹਾ ਜਿਹਾ ਡਰ ਗਈ, ਇੱਕ ਜਗ੍ਹਾ ਥੱਲੇ ਤਿਲਕਣ ਵਾਲੀ ਆ, ਪਨੇ ਵਾਲੀ ਫਰਸ਼ ਆ ਵੀਰ ਜੀ ਉਹਨਾਂ ਦੀ।
ਹਾਂਜੀ, ਪਰਸੀ ਪਈ ਆ।
ਤੇ ਮੀਂਹ ਵੀ ਜਿਹੜਾ ਹੁਣ ਕਾਫੀ ਪੈ ਗਿਆ ਵਾ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ ਭਾਵੇਂ ਬਤਾਲੀ ਹਜ਼ਾਰ ਕਰੀਏ, ਚਾਲੀ ਦੇ ਦਾਂਗੇ, ਉਹ ਦੋ ਹਜ਼ਾਰ ਮਾਨ ਕਰ ਦਾਂਗੇ, ਅਠੱਤੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਅੱਛਾ ਅੱਠੱਤੀ ਹਜ਼ਾਰ ਦੀ ਝੋਟੀ ਦੇ ਦੇਣੀ ਆ।
ਹਾਂਜੀ,
ਠੀਕ ਆ, ਤੇ ਚਲੋ ਬਾਕੀ ਕੋ ਫੋਨ ਫਾਨ ਲਾਵੇ ਹਨਾ।
ਤੇ ਉਹ ਕੋਈ ਨਹੀਂ, ਮੌਕੇ ਥੋੜੀ ਬਹੁਤ ਛੋਟ ਛਾੜ ਹੋ ਜਾਊਗੀ।
ਤੇ ਹੁਣ ਇੱਕ ਗਾਂ ਜਿਹੜੀ ਤੁਹਾਡੇ ਮਗਰ।
ਹਾਂਜੀ, ਇਹ ਵੀਰ ਜੀ ਗੱਭਣ ਜੇ ਖੜਦੀ ਪੰਜ ਛੇ ਦਿਨ, ਇਹ ਮਗਰਲੇ ਥਾਂ ਤੇ ਨਾ ਬਹਿਣੀ ਜਾਂਦੀ ਤਿਲ ਜੇ।
ਅੱਛਾ ਅੱਛਾ, ਇੱਕ ਥਣ ਨਹੀਂ ਚੱਲਦਾ, ਤਿੰਨ ਹੀ ਥਣ ਚੱਲਦੇ।
ਹਾਂਜੀ, ਤਿੰਨ ਥਣ ਪੂਰੇ ਵਧੀਆ।
ਤੇ ਕਿੰਨੇ ਕੁ ਦੁੱਧ ਵਾਲੀ ਆ ਇਹ?
ਪਹਿਲੇ ਸੂਏ ਦਾ ਕੱਢਿਆ ਨੇ ਨੌ ਦਸ ਕਿਲੋ, ਯਾਰ ਕੀ ਵਾਧੇ ਬਾਰਾਂ ਦਸ ਬਾਰਾਂ ਕਿਲੋ ਕਰੂਗੀ।
ਚਲੋ ਫਿਰ ਤੋਰ ਦੋ ਇੱਕ ਵਾਰੀ ਨਾ। ਬਾਕੀ ਉਤਰ ਇਹ ਕਿ ਚਲੋ ਭਾਵੇਂ ਹੈਗੀ ਤਿੰਨ ਥਾਣੀ ਆ, ਪਰ ਸਾਂਭੀ ਸੁੰਭੀ ਵੀਰ ਨੇ ਚੰਗੀ ਆ, ਜਿੱਥੋਂ ਵੀ ਪਿੱਛੋਂ ਆਈ ਆ। ਤੇ ਹੈਗੀ ਵੀ ਕਰੋਸ ਆ, ਗਰਮੀਆਂ 'ਚ ਚੋਣ ਵਾਲੀ ਆ।
ਹਾਂਜੀ, ਠੰਡੀ ਠੰਡੀ ਬੜੀ ਜੀ।
ਇਹਦਾ ਰੇਟ ਵੀ ਨੋਰਮਲ ਹੀ ਆ ਜਿਹੜਾ। ਤੇ ਬਾਕੀ ਚਲੋ ਜਿਹੜੇ ਵੀਰ ਜ਼ਿਆਦਾ ਪੈਸੇ ਨਹੀਂ ਜਿਨ੍ਹਾਂ ਨੇ ਖਰਚਣੇ ਹੁੰਦੇ ਤੇ ਗਾਂ ਸੱਜਰ ਪਾਉਣੀ ਆ, ਉਹਨਾਂ ਵੀਰਾਂ ਵਾਸਤੇ ਜਿਹੜੀ ਚੰਗੀ ਰਹੂਗੀ।
ਬਾਕੀ ਥਾਣੇ ਤੇ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਆਹ ਦੇਖ ਸਕਦੇ, ਬਾਕੀ ਥਾਣੇ ਜਿਹੜੇ ਚੰਗੇ ਆ ਸਾਰੇ। ਤੇ ਇਹਦਾ ਵੀ ਮੁੱਲ ਵੀਰ ਜੀ ਫਿਰ ਜਾਇਜ਼ ਜਿਹਾ ਕਰ ਦਈਏ, ਜਾਇਜ਼ ਜਿਹਾ ਨਿੱਕਾ ਜਿਹਾ ਕਰੀਏ ਫਿਰ।
ਇਹਦਾ ਮੁੱਲ ਤੁਸੀਂ ਦੱਸ ਦਿਓ ਵੀਰ ਜੀ। ਇਹਦਾ ਜਾਇਜ਼ ਜੀ?
ਹਾਂਜੀ ਜਾਨ ਜੀ, ਸਤਾਰਾਂ ਹਜ਼ਾਰ ਦੀ ਜਾਂ ਅੱਛਾ ਸੋਲਾਂ ਹਜ਼ਾਰ ਦੇ ਜਿਹੜੀ ਮੁਕਾ ਦੋਗੇ।
ਹਾਂ ਨਹੀਂ, ਸਤਾਰਾਂ ਹਜ਼ਾਰ ਦੇ ਵੀਰ ਜੀ ਦੇ ਦਾਂਗੇ। ਹਾਂਜੀ, ਹੋਰ ਹਜ਼ਾਰ ਮਾਨ ਕਰ ਦਾਂਗੇ, ਸੋਲਾਂ ਹਜ਼ਾਰ ਦੀ ਗਾਂ ਦੇ ਦਾਂਗੇ। ਹਾਂਜੀ
ਠੀਕ ਹੈ, ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ, ਇੱਕ ਕੱਟੀ ਜੀ,
ਕੱਟੀ ਵੀ ਜਿਹੜੀ ਆਹੀ ਤੇ ਦੱਸ ਦਿਓ ਕੱਟੀ ਬਾਰੇ।
ਕੱਟੀ ਖੀਰੀ ਜੀ ਵੀਰ ਜੀ, ਡੇਢ ਕੁ ਸਾਲ ਦੀ ਜੀ।
ਅੱਛਾ ਅੱਛਾ, ਤੇ ਇਹਦਾ ਮੁੱਲ?
ਹਾਂਜੀ, ਇਹਦਾ ਮੁੱਲ ਭਾਵੇਂ ਤੇਰਾਂ ਹਜ਼ਾਰ ਕਰੀਏ, ਵੀ ਗਿਆਰਾਂ ਹਜ਼ਾਰ ਦੇ ਦਾਂਗੇ।
ਅੱਛਾ, ਗਿਆਰਾਂ ਹਜ਼ਾਰ ਦੀ ਦੇ ਦੋਗੇ। ਠੀਕ ਹੈ, ਤੇ ਬਾਕੀ ਇਹ ਆ ਕਿ ਜਿਹੜੀਆਂ ਸੂਈਆਂ ਤੁਹਾਡੇ ਘਰੋਂ ਕੋਈ ਚਵਾਈ ਕਰਕੇ ਖੜੇ ਆ ਨਾ।
ਹਾਂਜੀ, ਚੋ ਖੜਨ ਦੋ ਟਾਈਮ ਤਸੱਲੀ ਕਰਨ, ਗਾਈ ਗੱਭਣ ਆ, ਉਹ ਟਿੱਪ ਕੇ ਖੜਨਾ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ। ਅਸੀਂ।
ਬਾਕੀ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਚ ਚਾ ਕੇ ਖੜਦੀਆਂ ਤੁਸੀਂ।